ਜਦ ਪਤੀ ਪਤਨੀ ਦੀ ਲੜਾਈ ਹੁੰਦੀ ਆ, ਭਾਵੇਂ ਜਿੰਨਾ ਆਪਸ ਵਿੱਚ ਦੀ ਜ਼ਿਆਦਾ ਹੀ ਪਿਆਰ ਹੋਵੇ, ਪਰ ਪਤਾ ਨਹੀਂ ਲੱਗਦਾ ਜਦੋਂ ਗੁੱਸਾ ਆਉਂਦਾ ਨਾ, ਫਿਰ ਉਹ ਇੱਕ ਦੂਜੇ ਨਾਲ ਪੂਰੀ ਤਰ੍ਹਾਂ ਲੜਾਈ ਹੋ ਜਾਂਦੀ ਹੈ। ਇਸੇ ਤਰ੍ਹਾਂ ਉਹ ਔਰਤ ਬਹੁਤ ਵਧੀਆ ਸੀ, ਉਹਦੇ ਹਸਬੈਂਡ ਵੀ ਬਹੁਤ ਵਧੀਆ ਸੀ, ਇੱਕ ਦੂਜੇ ਨਾਲ ਉਹਨਾਂ ਦੀ ਬਹੁਤ ਬਣਦੀ ਸੀ। ਸਾਰੇ ਰਿਸ਼ਤੇਦਾਰਾਂ ਦੇ ਵਿੱਚ ਵੀ ਉਹਦੀ ਸ਼ਲਾਘਾ ਹੁੰਦੀ ਸੀ ਵੀ ਜੇ ਪਰਿਵਾਰ ਹੋਵੇ ਤਾਂ ਇਹੋ ਜਿਹਾ ਹੋਣਾ ਚਾਹੀਦਾ। ਉਹਨਾਂ ਦੀ ਲੜਾਈ ਜਿਹੜੀ ਸੀ, ਉਹ ਪਤਾ ਨਹੀਂ ਕਿਵੇਂ ਦੋਹਾਂ ਜਣਿਆਂ ਦੀ ਇਹੋ ਜਿਹੀ ਲੜਾਈ ਹੋਈ ਕਿ ਉਹ ਆਪਸ ਵਿੱਚ ਦੀ ਉਹ ਕਹਿੰਦੀ ਵੀ ਜੇ ਤੂੰ ਮਰਦ ਆ ਤਾਂ ਮੈਨੂੰ ਤਲਾਕ ਦੇ ਦੇ, ਤੂੰ ਮਰਦ ਨਹੀਂ, ਮੈਨੂੰ ਤਲਾਕ ਨਹੀਂ ਦੇ ਰਿਹਾ। ਇੱਥੋਂ ਤੱਕ ਉਹ ਬੜਾ ਗਰਮੀ ਦੇ ਵਿੱਚ, ਗਰਮੈਸ਼ੀ ਦੇ ਵਿੱਚ ਬੋਲੀ, ਤਾਂ ਉਸ ਆਦਮੀ ਨੇ ਉਹਨੂੰ ਬਹੁਤ ਆਖਿਆ ਵੀ ਤੇਰੇ ਬਿਨਾਂ ਮੇਰਾ ਘਰ ਨਹੀਂ ਵਸਣਾ, ਤੂੰ ਘਰੋਂ ਨਾ ਜਾ। ਨਾ ਉਹਨੇ ਇੱਕ ਗਰਾਟੀ ਫੜੀ ਰੱਖੀ ਵੀ ਮੈਂ ਇੱਥੋਂ ਜਾਣਾ ਚਾਹੁੰਦੀ ਹਾਂ, ਤੂੰ ਮੈਨੂੰ ਤਲਾਕ ਦੇ ਦੇ, ਮੈਂ ਤੇਰੇ ਘਰ ਇੱਕ ਮਿੰਟ ਨਹੀਂ ਰਹਿਣਾ ਚਾਹੁੰਦੀ। ਉਹ ਵੀ ਉਹਦੇ ਤੋਂ ਉਹ ਲਿਖ ਕੇ ਦੇ ਦਿੰਦਾ, ਉਹਦੇ ਵਿੱਚ ਕੁਛ ਹੋਰ ਹੀ ਲਿਖਿਆ ਹੁੰਦਾ ਅਤੇ ਉਹ ਕਾਗਜ਼ ਦੇ ਦਿੰਦਾ ਅਤੇ ਜਾ ਚੰਗਾ ਜਾ ਤੂੰ ਆਪਦੇ ਘਰੇ ਚਲੀ ਜਾ। ਉਹ ਜਦੋਂ ਪੇਕੇ ਜਾਂਦੀ ਹੈ ਤਾਂ ਸਾਰਾ ਪਰਿਵਾਰ ਹੈਰਾਨ ਹੁੰਦਾ ਵੀ ਤੁਹਾਡੀ ਤਾਂ ਬਣਦੀ ਬਹੁਤ ਸੀ ਆਪਸ ਵਿੱਚ ਦੀ, ਸਾਰੇ ਰਿਸ਼ਤੇਦਾਰ ਵੀ ਕਹਿੰਦੇ ਕਦੇ ਉਹ ਲੜਦੇ ਨਹੀਂ ਸੀ ਅਤੇ ਤੁਹਾਨੂੰ ਕੀ ਹੋ ਗਿਆ? ਉਹ ਕਹਿੰਦੀ ਨਹੀਂ, ਮੈਂ ਨਹੀਂ ਵਸਣਾ ਉਹਦੇ, ਉਹ ਮੇਰੇ ਨਾਲ ਐਂ ਕਰਦਾ, ਐਂ ਕਰਦਾ। ਉਹ ਕਹਿੰਦੇ ਉਹ ਤਾਂ ਕਦੇ ਕਰਨ ਵਾਲਾ ਹੈ ਹੀ ਨਹੀਂ ਸੀ। ਉਹ ਆਪਸ ਵਿੱਚ ਇਸ ਤਰ੍ਹਾਂ ਕਰਦੇ ਰਹੇ। ਕੁਝ ਦਿਨ ਤਾਂ ਉਹਦੇ ਚੰਗੇ ਚੱਲਦੇ ਰਹੇ, ਜਿੰਨਾ ਚਿਰ ਉਹਦੇ ਭਰਾਵਾਂ ਦਾ ਵਿਆਹ ਨਾ ਹੋਇਆ, ਉਦੋਂ ਤਾਂ ਉਹਦਾ ਵਧੀਆ ਰਿਹਾ। ਜਦੋਂ ਉਹਨਾਂ ਦੇ ਭਰਾਵਾਂ ਦਾ ਵਿਆਹ ਹੋ ਗਿਆ ਅਤੇ ਭਰਾ ਨਿੱਤ ਆਖਿਆ ਕਰਨ, ਤੂੰ ਭੈਣੇ ਜਾਣਾ ਨਹੀਂ? ਪਿਓ ਵੀ ਆਖਿਆ ਕਰੇ, ਬੇਟਾ ਤੂੰ ਆਪਦਾ ਘਰ ਵਸਾ। ਉਹ ਕਿਸੇ ਦੀ ਗੱਲ ਨਾ ਸੁਣਿਆ ਕਰੇ। ਉਹਦੀ ਮਾਂ ਜਿਹੜੀ ਸੀ, ਜਿੰਨੀ ਉਹ ਮਾਂ ਉਹਦੀ ਮੱਤ ਦਿੰਦੀ ਸੀ, ਉਹਦੀ ਮਾਂ ਦੀ ਮੱਤ 'ਤੇ ਹੀ ਚੜ੍ਹੀ ਰਹੀ। ਅਤੇ ਆਖਿਰ ਪਤਾ ਕੀ ਹੋਇਆ, ਉਹਨਾਂ ਦੇ ਭਰਾਵਾਂ ਨੇ ਉਹਨੂੰ ਘਰੋਂ ਕੱਢਿਆ ਅਤੇ ਪਿਓ ਨੇ ਫਿਰ ਵੀ ਉਹਦਾ ਹੱਥ ਫੜ ਕੇ ਘਰੇ ਰੱਖ ਲਿਆ। ਉਹ ਕਹਿੰਦਾ ਫਿਰ ਵੀ ਤੂੰ ਆਪਦਾ ਘਰ ਵਸਾ। ਉਹ ਫਿਰ ਆਪਦੇ ਹਸਬੈਂਡ ਨੂੰ ਫੋਨ ਕਰਦੀ ਆ, ਕਹਿੰਦੀ ਵੀ ਮੈਂ ਮੈਂ ਗਲਤ ਸੀ ਅਤੇ ਤੁਸੀਂ ਠੀਕ ਸੀਗੇ, ਮੈਂ ਤੇਰੇ ਤੋਂ ਮਾਫੀ ਮੰਗਣੀ ਚਾਹੁੰਦੀ। ਉਹ ਹੁਣ ਕੀ ਹੋ ਗਿਆ? ਉਦੋਂ ਤਾਂ ਤੂੰ ਮੈਨੂੰ ਇੰਨਾ ਕੁਛ ਬੋਲਦੀ ਸੀ, ਹੁਣ ਐਡੀ ਛੇਤੀ ਕੀ ਹੋ ਗਿਆ? ਉਹ ਆਂਹਦੀ ਨਹੀਂ, ਮੈਂ ਘਰੇ ਆਉਣਾ ਚਾਹੁੰਦੀ ਹਾਂ, ਤੁਸੀਂ ਮੈਨੂੰ ਲੈ ਜਾਓ। ਉਹ ਆਂਹਦਾ ਵੀ ਕੋਈ ਗੱਲ ਨਹੀਂ, ਤੂੰ ਅਜੇ ਵੀ ਸੋਚ ਲੈ। ਉਹ ਕਹਿੰਦੀ ਨਹੀਂ, ਮੈਂ ਆਉਣਾ ਚਾਹੁੰਦੀ ਹਾਂ, ਕਿਉਂਕਿ ਘਰੋਂ ਤੰਗ ਹੋ ਗਈ ਸੀ, ਘਰਦਿਆਂ ਨੇ ਘਰੋਂ ਕੱਢਣ ਲੱਗ ਗਏ ਸੀਗੇ। ਇਸੇ ਤਰ੍ਹਾਂ ਆਪਾਂ ਇਹੀ ਕਹਿੰਦੇ ਹਾਂ ਵੀ ਦੁਨੀਆ ਦੇ ਵਿੱਚ ਇਹੋ ਜਿਹਾ ਹੋ ਗਿਆ, ਹੁਣ ਦੀ ਦੁਨੀਆ ਕੋਈ ਕਿਸੇ ਨੂੰ ਬਰਦਾਸ਼ਤ ਨਹੀਂ ਕਰਦਾ। ਇਸ ਲਈ ਆਪਦਾ ਘਰ ਕਦੇ ਨਾ ਛੱਡੋ, ਆਪਦੇ ਘਰੇ ਵਸੋ, ਆਪਦੇ ਘਰੇ ਤੁਸੀਂ ਰਾਣੀਆਂ ਮਹਾਰਾਣੀਆਂ ਅਤੇ ਉਹਨਾਂ ਦੇ ਘਰੇ ਤੁਸੀਂ ਇੱਕ ਤਰ੍ਹਾਂ ਦਾ। ਉਹ ਕੁੜੀ ਕਹਿੰਦੀ ਵੀ ਮੈਂ ਕੀ ਕਰਾਂ, ਮੈਂ ਆਉਣਾ ਚਾਹੁੰਦੀ ਹਾਂ ਤੇਰੇ ਨਾਲ। ਮੈਂ ਇੱਥੇ ਮੇਰੇ ਭਾਬੀਆਂ ਅਤੇ ਭਰਾ ਸੁੱਤੇ ਪਏ ਹੁੰਦੇ ਆ, ਜਦੋਂ ਮੈਂ ਉਹਨਾਂ ਦਾ ਖਾਣਾ ਤਿਆਰ ਕਰਦੀ ਹਾਂ, ਉਦੋਂ ਉਹਨਾਂ ਨੂੰ ਮੈਂ ਤੜਕੇ ਨਾਸ਼ਤਾ ਦਿੰਦੀ ਹਾਂ, ਚਾਹ ਵੀ ਮੈਂ ਬਣਾਉਂਦੀ, ਸਾਰੇ ਕੰਮ ਮੈਂ ਕਰਦੀ ਹਾਂ। ਮੈਂ ਬਹੁਤ ਦੁਖੀ ਹੋਈ ਪਈ ਹਾਂ, ਤੁਸੀਂ ਮੈਨੂੰ ਲੈ ਜਾਓ। ਉਹ ਕਹਿੰਦੇ ਕੋਈ ਗੱਲ ਨਹੀਂ ਤੂੰ, ਕਹਿੰਦੀ ਵੀ ਤਲਾਕ ਨਹੀਂ ਮੈਂ ਲੈਣਾ ਚਾਹੁੰਦੀ ਸੀ, ਤੁਸੀਂ ਕਿਉਂ ਦਿੱਤਾ? ਉਹਦਾ ਵੀ ਤੂੰ ਕਾਗਜ਼ ਕੱਢ ਜਿਹੜਾ ਮੈਂ ਤੈਨੂੰ ਦਿੱਤਾ ਸੀ। ਉਹਨੇ ਕਾਗਜ਼ ਵੇਖਿਆ, ਉਹਦੇ ਵਿੱਚ ਲਿਖਿਆ, ਮੇਰੇ ਪਿਆਰੇ ਬੱਚਿਆਂ ਦੀ ਮੇਰੀ ਜਾਨ, ਮੈਂ ਤੈਨੂੰ ਤਲਾਕ ਭਾਵੇਂ ਅਸਮਾਨ ਇੱਥੇ ਥੱਲੇ ਆ ਜੇ, ਪਰ ਮੈਂ ਤੈਨੂੰ ਤਲਾਕ ਕਦੇ ਨਹੀਂ ਦੇਊਂਗਾ ਅਤੇ ਤੂੰ ਮੇਰੇ ਘਰੇ ਹੀ ਵਸੇਂਗੀ। ਉਹਨੇ ਜਦੋਂ ਇਹ ਗੱਲ ਪੜ੍ਹੀ ਤੇ ਉਹ ਤਾਂ ਵਾਧੂ ਰੋਈ। ਰੋ ਕੇ ਉਹਦੀਆਂ ਅੱਖਾਂ ਪੂੰਝਦੀ ਆਪ ਹੀ, ਪੂੰਝ ਕੇ ਅਤੇ ਉਹ ਹਸਬੈਂਡ ਆ ਕੇ ਉਹਨੂੰ ਲੈ ਜਾਂਦੇ ਆ ਅਤੇ ਉਹ ਆਪਦਾ ਘਰ ਵਸਾਉਂਦੀ ਹੈ। ਇਸੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿੰਦੀ ਹਾਂ ਵੀ ਘਰ ਦੇ ਵਿੱਚ ਗੜਬੜ ਹੁੰਦੀ ਰਹਿੰਦੀ ਆ। ਅਸੀਂ ਅਸੀਂ ਕਿਹੜਾ ਲੜਦੇ ਨਹੀਂ, ਸਾਰੀ ਦੁਨੀਆ 'ਚ ਲੜਾਈ ਹੁੰਦੀ ਆ ਅਤੇ ਪਰ ਕਿਸੇ ਤੀਜੇ ਬੰਦੇ ਨੂੰ ਵਿੱਚ ਨਾ ਲਿਆਓ ਅਤੇ ਆਪਸ ਵਿੱਚ ਦੀ ਹੀ ਨਿਬੜੋ। ਇਸ ਕਰਕੇ ਨਿਬੜਨ ਨਾਲ ਤੁਹਾਡਾ ਘਰ ਵਸ ਸਕਦਾ। ਆਪਦੇ ਘਰੇ ਸਰਦਾਰੀ ਹੈ, ਪੇਕਿਆਂ ਦੇ ਘਰੇ ਫਿਰ ਵੀ ਤੁਸੀਂ ਇੱਕ ਤਰ੍ਹਾਂ ਦੀਆਂ ਨੌਕਰਾਣੀਆਂ ਬਣ ਕੇ ਕੰਮ ਕਰੋਗੇ, ਅੱਗਾ ਤੁਹਾਨੂੰ ਲੈਣਾ ਪਊਗਾ, ਭਰਜਾਈਆਂ ਪਿੱਛੇ ਹੋ ਜਾਣਗੀਆਂ। ਇਸ ਲਈ ਆਪਦੇ ਘਰੇ ਕਿਉਂ ਨਾ ਤੁਸੀਂ ਆਪਦਾ ਸਰਦਾਰੀ ਨਾਲ ਰਹੋ। ਇਸ ਲਈ ਕਦੇ ਵੀ ਭੁੱਲ ਨਾ ਕਰੋ, ਲੜਾਈਆਂ ਪੜਾਈਆਂ ਨਾ ਵੇਖੋ। ਅਸੀਂ ਵੀ ਲੜਾਈਆਂ ਦੇ ਵਿੱਚ ਹੀ ਕੱਟ ਕੇ ਇੱਥੋਂ ਤੱਕ ਆਏ ਹਾਂ। ਕੋਈ ਨਹੀਂ ਜਿਹਦੇ ਘਰੇ ਲੜਾਈ ਨਹੀਂ ਹੁੰਦੀ, ਸਭ ਦੇ ਘਰੇ ਹੁੰਦੀ ਆ। ਵੇਖਣ ਨੂੰ ਤਾਂ ਸਾਰੇ ਹੀ ਅੱਛੇ ਅੱਛੇ ਲੱਗਦੇ ਹੁੰਦੇ ਆਪਾਂ ਨੂੰ। ਇਸ ਲਈ ਇਹ ਕਦਮ ਗਲਤ ਕਦੇ ਨਾ ਪੱਟਿਓ। ਮੇਰੀ ਗੱਲ ਨੂੰ ਕੰਠ ਕਰਕੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਨੂੰ ਯਾਦ ਕਰਿਆ ਕਰੋ।